ਅੱਜ ਸਮਰਾਲਾ ਦੀ ਤਹਿਸੀਲ ਕੰਪਲੈਕਸ ਦੀ ਪੁਰਾਣੀ ਇਮਾਰਤ ਵਿੱਚ ਸੈਂਕੜੇ ਵਾਣਾਂ ਦਾ ਪੁਰਾਣਾ ਰਿਕਾਰਡ ਪਿਆ ਹੋਣ ਦੀ ਸੂਚਨਾ ਜਦੋਂ ਹਲਕਾ ਵਿਧਾਇਕ ਜਗਤਾਰ ਸਿੰਘ ਧਾਲਪਰਾ ਨੂੰ ਲੱਗੀ ਤਾਂ ਤਾਂ ਵਿਧਾਇਕ ਨੇ ਮੌਕੇ ਤੇ ਪਹੁੰਚ ਕੇ ਦੇਖਿਆ ਕਿ 1994 ਦੇ ਆਸ-ਪਾਸ ਦੀਆਂ ਸਰਕਾਰੀ ਵਾਣਾਂ ਦੀਆਂ ਸੈਂਕੜੇ ਫਾਈਲਾਂ ਉਸ ਪੁਰਾਣੀ ਬਿਲਡਿੰਗ ਵਿੱਚ ਪਈਆਂ ਨੇ ਇਹ ਦੇਖ ਕੇ ਵਿਧਾਇਕ ਹੈਰਾਨ ਰਹਿ ਗਿਆ ਅਤੇ ਕਿਹਾ ਕਿ ਇਸ ਰਿਕਾਰਡ ਦੀ ਸਰਾਰਤੀ ਅਨਸਰਾਂ ਵੱਲੋਂ ਗਲਤ ਵਰਤੋਂ ਕੀਤੀ ਜਾ ਸਕਦੀ ਹੈ ਇਸ ਤੋਂ ਬਾਅਦ ਵਿਧਾਇਕ ਨੇ ਤੁਰੰਤ ਐਸ.ਡੀ.ਐਮ ਦਫ਼ਤਰ ਜਾ ਕੇ ਕਰਮਚਾਰੀਆਂ ਨਾਲ ਗੱਲ ਕੀਤੀ ਤਾਂ ਕਰਮਚਾਰੀਆਂ ਨੇ ਕਿਹਾ ਕਿ ਏਅਰ ਕਾਰਡ ਇਸ ਤਰ੍ਹਾਂ ਬਾਹਰ ਨਹੀਂ ਜਾਣਾ ਚਾਹੀਦਾ ਸੀ ਜਿਸ ਤਰ੍ਹਾਂ ਵੀ ਏਅਰ ਕਾਰਡ ਬਾਹਰ ਗਿਆ ਇਸ ਦੀ ਜਾਂਚ ਤੋਂ ਬਾਅਦ ਕਾਰਵਾਈ ਕੀਤੀ ਜਾਵੇਗੀ ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ ਇਹ ਆ ਗਏ ਸਾਈਕੜੇ ਆਰ ਪੀ ਜੋ ਕਹੇ ਸਰਕਾਰੀ ਸੁਕਾਬੇ ਹੁੰਦੇ ਨੇ ਤੇ ਰੋਲਰ ਹੈ ਵੀ ਪੁਰਾਣੇ ਕੋਟ ਦੇ ਤੁਸੀਂ ਤੇ ਰੇਡ ਮਾਰੀ ਇਹ ਕੀ ਕਹਿੰਦਾ ਲੇਕਿਨ ਜਾਚ ਦਾ ਵਿਸ਼ਾ ਮੈਂ ਆਇਆ ਸੀ ਕਚੈਰੀਆਂ ਤੇ ਮੈਂ ਦੇਖਿਆ ਉੱਤੇ ਜਿਹੜੀ ਪੀ ਆਰ ਪੀ ਹ ਹੈ 1994 ਦੀ ਪਰ ਕਹਿਣ ਦਾ ਮਤਲਬ ਹੈ ਸਰਕਾਰੀ ਡਾਕੂਮੈਂਟ ਨੇ ਉਹ ਜਮ੍ਹਾਂ ਹੋਏ ਨੇ ਹੈਨਾ ਉਹ ਕਿਉਂ ਗਏ ਕੀ ਇਹ ਉਹ ਬਾਅਦ ਚ ਦੱਸਣਗੇ ਵੀ ਕਿਵੇਂ ਚਲੇ ਗਏ ਬਾਹਰ ਰਕਾਰਡ ਬਾਹਰ ਹੋ ਗਿਆ ਕਿਵੇਂ ਹੈ ਹੈਨਾ ਇਹ ਮਤਲਬ ਜਾਂਚ ਕਰਨੀ ਬਣਦੀ ਆ ਪਰ ਹੈ ਗਲਤ ਆ ਨਹੀਂ ਸਰਕਾਰੀ ਰਕਾਰਡ ਕੋਈ ਕਿੰਨ ਬਾਹਰ ਜਾਣਾ ਚਾਹੀਦਾ ਉਹਦੇ ਪਾਸੇ ਆ ਤੇ ਦੂਜਾ ਕਹਿਣਾ ਆਇਆ ਸੀਗਾ ਇਹਦੇ ਸਖਤ ਅਮਰੀਆਂ ਸੀਗੀਆਂ ਵੀ 2 2 3 3 ਮਹੀਨੇ ਹੋਗੇ ਲਾਇਸੈਂਸ ਵਾਲੀ ਕਹਾਣੀ ਵੀ ਸਾਨੂੰ ਮਿਲ ਨਹੀਂ ਰਹੀ ਨੇ ਦੱਸਿਆ ਵੀ ਸਦਰ ਜੋ ਭਰਾਵੋ ਨਾਲ ਦੀ ਨਾਲ ਸਫਸਤ ਚਾਰੀ ਕੋ 15 ਦੇ ਤੋਂ ਵੱਧ ਟਾਈਮ ਨਹੀਂ ਪਾਉਣਾ ਹੈਗਾ ਤੇ ਕੁਸ਼ਕ ਪਤਾ ਚੱਲਿਆ ਵੀ ਕੁਸ਼ਕ ਗਲਤ ਹੋਣ ਲੱਗਿਆ ਹਿਆ ਉਹਦੇ ਵਾਸਤੇ ਭਰਾਵਾ ਮੰਗ ਸਮਝਾਤਾ ਵੀ ਗਲਤ ਜੇ ਹੁੰਦਾ ਉਹਨੂੰ ਸਪੰਦ ਕਰ ਦੋ ਠੀਕ ਆ ਇਹੀ ਕਹਿਣਾ ਆਇਆ ਸੀਗਾ ਕੋਈ ਗੱਲਵਾ ਕੀਤੀ ਸੀ ਅੰਦਰ ਜਾ ਕੇ ਜਦੋਂ ਕੁਝ ਕੁਝ ਕੇ ਸੀ ਕਿ ਕੀ ਕਹਿਣਾ ਕਰਨਾ ਉਹਨੋਂ ਪਤਨ ਦੀ ਕੋਈ ਜਵਾਬ ਨਹੀਂ ਸੀ ਉਹਨਾਂ ਕੋਲ ਜੋ ਤਸਲੀਬ ਅਕਸ਼ ਹੋ ਸਕੇ ਬਸ ਉਹਨਾਂ ਤਾਂ ਇਹੀ ਸੀ ਬੀਹਾਂ ਦੀ ਬਾਹਰ ਨੀ ਚੀਜ਼ਾਂ ਇਹ ਬੰਦੇ ਨੇ ਬਾਹਰ ਨੀ ਜਾਣੀ ਚਾਹੀਦੀ ਸੀ ਗਿਆ ਬਾਹਰ ਪੈਣੀ ਇੰਦੀ ਹੋਣੀ ਚਾਹੀਦੀਆਂ ਪਰ ਗਈਆਂ ਕਿਉਂ ਕਾਰਨ ਕੀ ਆ ਉਹ ਦਾ ਕੋਈ ਸਸਲੀ ਬਕਸ ਜਵਾਬ ਨਹੀਂ ਕਾਹੇ ਨਾ ਸਾਹਮਣਾ ਨਹੀਂ ਗਲਤ ਗਲਤ ਆ ਜੀ ਮੇਰੇ ਕੋਲ ਸਾਡਾ ਜਿਹੜਾ ਡਾਕੂਮੈਂਟ ਪੈਨੇ ਸਾਡੇ ਕੋਲ ਸਾਡਾ ਸਾਮ ਸੰਵਾਦ ਬਣਦੀ ਆ ਦੋ ਚੀਜ਼ਾਂ ਨੇ ਜੇ ਸਾਹਮ ਸੰਵਾਦ ਬਣਦੀ ਜੇ ਮੰਨ ਲਓ ਵੀ ਦੋ ਬਦ ਖਤਮ ਦੀ ਜਾਂ ਨਸ਼ ਕਰਨਾ ਬਰਦਾ ਅਸਲਾਮ ਸ਼ਰੀਆਮ ਪੀਤੇ ਗੇਦਣੀਆਂ ਜਾਂ ਹਨਾ ਲੋਕਾਂ ਦੇ ਡਾਕੂਮੈਂਟ ਦੇ ਨਿੱਜੀ ਨਾਲ ਬਹੁਤ ਕੁਝ ਲੱਗਿਆ ਉਹਨਾਂ ਦਾ ਨਾਲ ਜਦੋਂ ਬਣਾਉਂਦੇ ਨੇ ਯਾਰ ਸੀ ਤੇ ਨਹੀਂ ਇਸਾ ਇਸਾ ਹੋਣੀ ਨਹੀਂ ਚਾਹੀਦੀ ਇਹ ਕਾਰਵਾਈ ਹੋ ਵੀ ਜੇ ਨਾ ਇਹਨੂੰ ਕਹਿੰਦੇ ਜੀ ਜੋ ਕੁਸਟੋਡੀਆਂ ਦਾ ਰੋਂਗ ਹੈ ਇਹ ਗੱਲ ਹੈਗੀ ਆ ਇਹ ਪਤਾ ਕਰੀਏ ਪਹਿਲਾਂ ਹਨ ਉਸ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ ਕੀ ਨਾਮ ਤੁਹਾਡਾ ਸਰਕੀ ਕੁਮਾਰ ਕੀ ਡੈਸਿੰਗ ਰੋਲ ਤੁਹਾਡੀ ਹੈ ਡਾਟਾ ਐਂਟਰੀ ਆਪਰੇਟਰ ਜੀ ਜੀ ਅੱਜ ਵੀ ਭਾਈ ਇਹਨੇ ਤਸੀਲੇ ਦੀ ਰਿਪੋਰਟ ਮਾਰੀ ਸੀ ਲੰਕੜੇ ਦੁਆਰ ਸੀ ਇਹ ਫਾਈਲ 'ਚ ਪੁਰਾਣਾ ਰਿਕਾਰਡ ਹੈ ਸਰਕਾਰੀ ਅਦੋਰੀ ਵਾਲੀ ਜੀ ਤੁਹਾਡਾ ਨਾਲ ਗੱਲਬਾਤ ਕੀ ਵਿਧਾਇਕ ਦੀ ਕੀ ਕਰਨਾ ਚਾਹੁੰਦੇ ਸਰ ਦੇਖਦੇ ਹਾਂ ਇਹਦੇ ਵਿੱਚ ਕੀ ਅਣਗਹਿਲੀ ਹੋਈ ਆ ਆਪਾਂ ਦੇਖਦੇ ਹਾਂ ਵੀ ਇਹ ਰਿਕਾਰਡ ਉਧਰ ਕਿੱਦਾਂ ਰਹਿ ਗਿਆ ਹਨਾ ਵੈਸੇ ਦਾ ਰਿਕਾਰਡ ਸਾਡੇ ਕੋਲ ਸਾੰਭਿਆ ਪਿਆ ਹੈ ਆ ਜਿਹੜਾ ਪੀ ਆ ਜਿਵੇਂ ਇਹ ਰੂਮ ਚ ਪਿਆ ਜਾਂ ਨੰਬਰ ਕਮਰੇ ਚ ਪਿਆ ਉਹ ਦੇਖਦੇ ਹਾਂ ਹੁਣ ਕਿੱਥੇ ਅਣਗੈਦੀ ਹੋਈ ਆ ਜਾਂ ਕਿਦਾਂ ਫਾਈਲਾਂ ਉਧਰ ਪਈਆਂ ਰਹਿ ਗਈਆਂ ਪ੍ਰਾਣੀਆਂ ਅਸੀਂ ਬਾਰੇ ਜਾਂਚ ਕਰਾਂਗੇ ਅਸੀਂ ਆਹ ਮਿਸਯੂਜ਼ ਹੀ ਹੋ ਸਕਦਾ ਮਿਸਯੂਜ਼ ਹੈ ਸਰ ਇਹ ਨਾ ਤਾਂ ਹੁਣ ਰਿਕਾਰਡ ਚੜਿਆ ਹੋਇਆ ਇਹਨਾਂ ਦਾ ਮਿਸਯੂਜ਼ ਨਹੀਂ ਹੋ ਸਕਦਾ ਵੈਸੇ ਸਰਕਾਰੀ ਕਾਗਜ਼ ਹਾਂਜੀ ਪਰ ਹਾਂ ਸਰਕਾਰੀ ਰਿਕਾਰਡ ਦਾ ਸਰਕਾਰੀ ਆ ਪਰ ਇਹਨੂੰ ਸੰਭਿਆ ਜਾਣਾ ਚਾਹੀਦਾ ਜੇ ਕੋਈ ਅਦਰ ਤੇ ਵੀ ਡਾਈਨਰੀ ਰੇਡ ਮਾਰੀ ਸੀ ਫੈਂਕੜੇ ਜੋ ਕਾਗਜ਼ੀ ਜੋ ਫਾਈਲਾਂ ਸੀਆਂ ਅਸੀਂ ਵੀ ਰੋਲ ਰਹੀਆਂ ਸੀਗੀਆਂ ਠਿਕਣੇ ਹਾਂਜੀ ਸ਼ਿਕਾਇਤ ਮਿਲੀ ਸੀਗੀ ਜਿਹੜਾ ਸਰਕਾਰੀ ਰਿਕਾਰਡ ਆ ਜਦੋਂ ਆਪਾਂ ਆਰਸੀ ਵਗੈਰਾ ਅਪਲਾਈ ਕਰਦੇ ਆ ਉਹਦਾ ਰਿਕਾਰਡ ਜਿਮਾ ਹੁੰਦਾ ਉਹ ਵੱਡੀ ਗੰਟੀ ਦੇ ਫੈਲਾ ਥੁਲੇ ਸਮਾਨ ਦੇ ਥੱਲੇ ਪਈਆਂ ਸੀ ਉਹ ਜਦੋਂ ਪਤਾ ਲੱਗਿਆ ਤਾਂ ਫਿਰ ਐਮਐਲਏ ਸਾਹਿਬ ਦੇ ਨਾਲ ਇੱਥੇ ਆ ਕੇ ਮੈਂ ਕਹਿ ਸਕਦੇ ਹਾਂ ਕਿ ਚੈੱਕ ਕਰਨ ਦੇ ਲਈ ਆਏ ਤਾਂ ਬਾਕੀ ਵੱਡੀ ਗੰਟੀ ਦੇ ਵਿੱਚ ਬਾਹਰ ਪਈਆਂ ਸੀਗੀਆਂ ਤੇ ਬਹੁਤ ਵੱਡੀ ਗਲਤੀ ਆ ਪ੍ਰਸ਼ਾਸਨ ਦੀ ਤਾਂ ਸਰਕਾਰੀ ਕਾਗਜ਼ ਇਸ ਤਰੀਕੇ ਨਾਲ ਰਿਕਾਰਡ ਜੋ ਰੋਲ ਰਹੇ ਕਿ ਕਿੱਡੀ ਵੱਡੀ ਗਲਤੀ ਹੈ ਤੇ ਕੋਈ ਕਾਰਵਾਈ ਹੋਏਗੀ ਜ਼ਰੂਰ ਬਿਲਕੁਲ ਕਾਰਵਾਈ ਜ਼ਰੂਰ ਹੋਊਗੀ ਤੇ ਉਹੀ ਹਦਾਇਤ ਐ ਐਮਐਲਏ ਸਾਹਮਣੇ ਕੀਤੀ ਆ ਮਿਲ ਕੇ ਐਸਡੀਐਮ ਦਫਤਰ ਦੇ ਵਿੱਚ ਵੀ ਜਿਹੜੀ ਵੀ ਇਹ ਅਣਗਹਿਲੀ ਆ ਕਿ ਤੋ ਕਦੇ ਹੋਣੀ ਨਹੀਂ ਚਾਹੀਦੀ ਕਿਉਂਕਿ ਇਹ ਅਜ ਰਿਕਾਰਡ ਇਹਨਾਂ ਨੇ ਸਿਰਤਾ ਕਹਿੰਨ ਕਿਸੇ ਨੂੰ ਚਾਹੀਦਾ ਤਾਂ ਰਿਕਾਰਡ ਅਵੇਲੇਬਲ ਨਹੀਂ ਹੁੰਦਾ ਉਹ ਚ ਫੱਜਲ ਖਵਾਰੀ ਹੁੰਦੀ ਆ ਲੋਕਾਂ ਦੀ ਤੇ ਜਿਹੜੀ ਇਹ ਸਰਕਾਰ ਆ ਉਹ ਲੋਕਾਂ ਦੀ ਖੱਜਲ ਖਵਾਰੀ ਖਤਮ ਕਰਨ ਦੇ ਲਈ ਆ ਤੇ ਚਾਹੇ ਛੋਟੀ ਤੋਂ ਛੋਟੀ ਅਣਗਹਿਲੀ ਹੋਵੇ ਛੋਟੀ ਤੋਂ ਛੋਟੀ ਗਲਤੀ ਹੋਵੇ ਉਹਨੂੰ ਦੇਖਿਆ ਜਾਵੇ ਬਚਾਇਆ ਜਾਵੇ ਤੇ ਉਹਨੂੰ ਠੀਕ ਕੀਤਾ ਜਾਵੇ ਜੇ ਕੋਈ ਇਹ ਅਣਗਹਿਲੀ ਕਰਦਾ ਮੁਲਾਜ਼ਮ ਤਾਂ ਉਹਦੇ ਖਬਰਾਂ ਦੀ ਕਰਦੇ ਸਰਕਾਰੀ ਰਿਕਾਰਡ ਦਾ ਮਿਸਯੂਜ਼ ਵੀ ਹੋ ਸਕਦਾ ਬਿਲਕੁਲ ਹੋ ਸਕਦਾ ਜੀ ਵੀ ਕਹਿੰਦਾ ਇੱਕ ਬਹੁਤ ਵੱਡੀ ਅਣਗਹਿਲੀ ਆ ਜੋ ਵੀ ਇਹਦਾ ਜ਼ਿੰਮੇਵਾਰ ਹੋਊਗਾ ਉਹ ਜਾਂਚ ਕਰਕੇ ਉਹਦੇ ਤੇ ਜ਼ਰੂਰ ਕਾਰਵਾਈ ਕੀਤੀ ਜਾਵੇਗੀ